ਲੈਵਲ ਮਾਰਕ ਕੀਤਾ ਸੀ ਕਿ ਲਾਸਟ ਲੈਵਲ ਆ ਜੀ, ਅਗਰ ਇਹ ਲੈਵਲ ਹੀ ਬ੍ਰੇਕ ਹੁੰਦਾਗਾ ਤਾਂ ਪੈਨਿਕ ਸੈਲਿੰਗ ਮਾਰਕੀਟ ਦੇ ਵਿੱਚ ਆ ਜਾਊਗੀ। ਸੋ ਅਸੀਂ ਤਾਂ ਜੀ ਇੱਥੇ ਐਗਜ਼ਿਟ ਕਰ ਗਏ ਸੀ, ਦੁਬਾਰਾ ਟ੍ਰੇਡ ਵਗੈਰਾ ਕਰੀ ਨਹੀਂ। ਉਸ ਦੇ ਪਿੱਛੇ ਦਾ ਰੀਜ਼ਨ ਇਹੀ ਸੀਗਾ ਕਿ ਮਾਰਕੀਟ ਦੇ ਵਿੱਚ ਸਟਾਪ ਲਾਸ ਹੰਟਿੰਗ ਆ ਜਿਹੜੀ ਕਾਫੀ ਜ਼ਿਆਦਾ ਵੱਡੀ ਰੇਂਜ ਦੇ ਵਿੱਚ ਹੋ ਰਹੀ ਆ। ਸੋ ਇੱਥੇ ਆਹ ਲੈਵਲ ਵੀ ਮਾਰਕ ਕਰਿਆ ਸੀਗਾ ਜੀ, ਔਰ ਇੱਕ ਇੱਥੇ ਉੱਪਰਲੀ ਸਾਈਡ ਲੈਵਲ ਮਾਰਕ ਕੀਤਾ ਸੀ ਵੀ ਇਸ ਲੈਵਲ ਤੋਂ ਜਦੋਂ ਉੱਪਰ ਨੂੰ ਜਾਊਗੀ ਜੀ ਮਾਰਕੀਟ ਤਾਂ R O C basis positive side ਨੂੰ ਚਲੀ ਜਾਊਗੀ। ਇਹ ਬਿਲਕੁਲ ਲਾਸਟ ਲੈਵਲ ਹੁੰਦਾਗਾ ਜੀ, ਇੱਕ ਜਿਵੇਂ ਬੁਲਿਸ਼ ਪੋਜੀਸ਼ਨਸ ਹੁੰਦੀਆਂ ਨੇ, ਬਿਲਕੁਲ ਲਾਸਟ ਪੋਜੀਸ਼ਨ ਸੀਗੀ ਇਸ ਲੈਵਲ ਦੇ ਉੱਤੇ। ਅਗਰ ਇਹ ਬ੍ਰੇਕ ਹੋ ਜਾਂਦਾ ਤਾਂ ਇੱਕ ਪੈਨਿਕ ਸੈਲਿੰਗ ਆਉਂਦੀ, ਕਮ ਸੇ ਕਮ ਸੌ ਡੇਢ ਸੌ ਪੁਆਇੰਟ ਦਾ ਮੂਵ ਆਉਂਦਾ ਜੀ ਡਾਊਨ ਸਾਈਡ ਨੂੰ, ਔਰ ਮਾਰਕੀਟ ਆ ਜਿਹੜੀ ਡੇ ਲੋ ਦੇ ਉੱਤੇ ਕਲੋਜ਼ ਕਰਦੀ। ਬਟ ਉਹ ਚੀਜ਼ ਨਹੀਂ ਹੋਈ ਜੀ, ਲਾਸਟ ਲੈਵਲ ਤੋਂ ਹੀ ਮਾਰਕੀਟ ਨੂੰ ਬਿਲਕੁਲ ਰਿਵਰਸ ਕਰ ਲਿਆ ਗਿਆ ਜੀ, ਅਪ ਸਾਈਡ ਨੂੰ ਬ੍ਰੇਕ ਆਊਟ ਦਿੱਤਾ, ਫਿਰ ਡਾਊਨ ਸਾਈਡ ਇੱਕ ਐਸਐਲ ਹੰਟਿੰਗ ਹੋਈ ਔਰ ਮਾਰਕੀਟ ਨੇ ਇੱਕ ਕਾਫੀ ਵਧੀਆ ਮੂਵ ਆ ਜਿਹੜਾ ਜੀ ਅਪ ਸਾਈਡ ਨੂੰ ਦਿੱਤਾ।